ਕੋਈ ਵੀ ਪ੍ਰੀਖਿਆ ਸਾਡੇ ਗਿਆਨ ਦੀ ਪਰਖ ਹੁੰਦੀ ਹੈ। ਜਦੋਂ ਕੋਈ ਵੀ ਵਿਦਿਆਰਥੀ ਪ੍ਰੀਖਿਆ ਦੇ ਵਿੱਚ ਜਾਂਦਾ ਤਾਂ ਸਭ ਤੋਂ ਪਹਿਲਾਂ ਉਸ ਦੇ ਸਾਹਮਣੇ ਇਹ ਹੁੰਦਾ ਹੈ ਕਿ ਉਸ ਨੇ ਕਿਸ syllabus ਨੂੰ ਆਧਾਰ ਬਣਾ ਕੇ ਆਪਣੀ ਪ੍ਰੀਖਿਆ ਦੇਣੀ ਹੈ। ਤੇ ਆਮ ਤੌਰ ਤੇ ਬਹੁਤ ਵਾਰੀ ਵਿਦਿਆਰਥੀ ਕੋਸ਼ਿਸ਼ ਕਰਦੇ ਹੈ ਕਿ ਜੋ ਪੁਸਤਕ ਦੇ ਵਿੱਚ ਲਿਖਿਆ ਉਸ ਨੂੰ ਉਸ ਰੂਪ ਦੇ ਵਿੱਚ ਹੀ ਉਹ ਆਪਣੀ ਉੱਤਰ ਕਾਪੀ ਤੇ ਭੇਜਣ ਦੀ ਕੋਸ਼ਿਸ਼ ਕਰਨ, ਪਰ ਇਸ ਤਰੀਕੇ ਨਾਲ ਕਰਨਾ ਬਹੁਤੀ ਵਾਰੀ ਠੀਕ ਨਹੀਂ ਹੁੰਦਾ, ਕਿਉਂਕਿ ਤੁਸੀਂ ਇੱਕ ਐਗਜ਼ਾਮੀਨਰ ਲਈ ਲਿਖ ਰਹੇ ਹੋ, ਇੱਕ ਉਸ ਵਿਅਕਤੀ ਲਈ ਲਿਖ ਰਹੇ ਹੋ ਜਿਹਨੇ ਤੁਹਾਡੇ ਗਿਆਨ ਦੀ ਪਰਖ ਕਰਨੀ ਹੈ। ਇਸ ਕਰਕੇ ਜੇ ਤੁਹਾਡਾ ਉੱਤਰ ਦੇਣ ਦਾ ਮਾਧਿਅਮ ਆਬਜੈਕਟਿਵ ਟਾਈਪ ਨਹੀਂ ਹੈ, ਚਾਰ ਚੁਆਇਸ ਵਾਲਾ ਨਹੀਂ ਹੈ, ਤੁਸੀਂ ਕੰਪੀਟੀਟਿਵ examination ਨਹੀਂ ਦੇ ਰਹੇ, ਤੁਸੀਂ ਡਿਸਕ੍ਰਿਪਟਿਵ ਤਰੀਕੇ ਨਾਲ ਲਿਖ ਰਹੇ ਹੋ ਜਿਸ ਦੇ ਵਿੱਚ ਡਿਸਕੋਰਸ ਜਾਂ ਬਿਰਤਾਂਤ ਤੁਸੀਂ ਦੇ ਰਹੇ ਹੋ, ਤਾਂ ਉਸ ਦੇ ਵਿੱਚ ਕੋਸ਼ਿਸ਼ ਸਾਨੂੰ ਹਮੇਸ਼ਾ ਇਹ ਕਰਨੀ ਚਾਹੀਦੀ ਹੈ ਕਿ ਜੋ ਕੁਝ ਅਸੀਂ ਪੜ੍ਹਿਆ ਉਸ ਨੂੰ ਅਸੀਂ ਵਰਤਮਾਨ ਦੇ ਪ੍ਰਸੰਗ ਦੇ ਵਿੱਚ ਰੱਖ ਕੇ ਲਿਖਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੇ ਅਸੀਂ ਵਰਤਮਾਨ ਦੇ ਪ੍ਰਸੰਗ ਦੇ ਵਿੱਚ ਆਪਣੇ ਗਿਆਨ ਨੂੰ ਰੱਖ ਕੇ ਨਹੀਂ ਦੇਵਾਂਗੇ ਤਾਂ ਉਹਦੇ ਨਾਲ ਜਿਹੜਾ ਪ੍ਰੀਖਿਅਕ ਹੈ ਉਹਨੂੰ ਇਹ ਲੱਗੂਗਾ ਕਿ ਇਸ ਵਿਦਿਆਰਥੀ ਨੇ ਰੱਟਾ ਮਾਰ ਕੇ ਪੁਸਤਕ ਦੇ ਵਿੱਚੋਂ ਇੱਥੇ ਲਿਆ ਕੇ ਆਪਣੇ ਪੰਨਿਆਂ ਦੇ ਉੱਪਰ ਲਿਖ ਦਿੱਤਾ। ਇਸ ਲਈ ਹਰ ਵਿਦਿਆਰਥੀ ਨੂੰ ਚਾਹੀਦਾ ਹੈ ਕਿ ਉਹਦੀ ਲਿਖਤ ਜਿਹੜੀ ਐਗਜ਼ਾਮੀਨਰ ਤੱਕ ਜਾਣੀ ਹੈ ਉਹ ਸਪੂਨ ਫੀਡਿੰਗ ਨਾ ਲੱਗੇ, ਉਹ ਇਸ ਤਰੀਕੇ ਨਾਲ ਨਾ ਜਾਪੇ ਕਿ ਅਸੀਂ ਇੱਕ ਜਗ੍ਹਾ ਤੋਂ ਇੱਕ ਚੀਜ਼ ਲਈ ਉਹਨੂੰ ਇਨ ਬਿਨ ਰੂਪ ਦੇ ਵਿੱਚ ਦੂਸਰੇ ਦੇ ਸਾਹਮਣੇ ਰੱਖ ਦਿੱਤਾ। ਅਸੀਂ ਇਵੈਲੂਏਟਰ ਦੇ ਤੌਰ ਤੇ, ਉੱਤਰ ਕਾਪੀਆਂ ਚੈੱਕ ਕਰਨ ਵਾਲੇ ਪ੍ਰੋਫੈਸਰ ਦੇ ਤੌਰ ਤੇ ਬਹੁਤ ਵਾਰੀ ਦੇਖਦੇ ਰਹੇ ਹਾਂ ਕਿ ਬਹੁਤ ਸਾਰੇ ਵਿਦਿਆਰਥੀ ਜੇ ਕਿਸੇ ਇੱਕ ਵਿਸ਼ੇਸ਼ ਪੁਸਤਕ ਦੇ ਵਿੱਚ ਦਸ ਪੁਆਇੰਟ ਦਿੱਤੇ ਹੈ ਤਾਂ ਉਹ ਸਾਰੇ ਦੇ ਸਾਰੇ ਉਹਨਾਂ ਦਸ ਪੁਆਇੰਟਸ ਨੂੰ ਇਨ ਬਿਨ ਰੂਪ ਦੇ ਵਿੱਚ ਹੀ ਆਪਣੀ ਉੱਤਰ ਕਾਪੀ ਦੇ ਵਿੱਚ ਲਿਖੇ ਆਉਂਦੇ ਹੈ, ਸਿਵਾਏ ਲਿਖਾਈ ਦੇ ਅੰਤਰ ਤੋਂ ਹੋਰ ਕੋਈ ਵੀ ਫਰਕ ਨਹੀਂ ਹੁੰਦਾ। ਇਹਦੇ ਨਾਲ ਜਿਹੜਾ ਐਗਜ਼ਾਮੀਨਰ ਹੈ ਉਹ ਇਹ ਸੋਚਦਾ ਹੈ ਕਿ ਇਸ ਵਿਦਿਆਰਥੀ ਨੇ ਵੀ ਕਿਸੇ ਵਿਸ਼ੇਸ਼ ਪੁਸਤਕ ਦੇ ਵਿੱਚੋਂ ਪੜ੍ਹ ਕੇ ਉਹੀ ਕੁਝ ਮੇਰੇ ਸਾਹਮਣੇ ਪਰੋਸਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਨਾਲ ਬਹੁਤ ਵਾਰੀ ਉਹ ਅੰਕਾਂ ਦੇ ਵਿੱਚ ਕਟੌਤੀ ਕਰਦੇ ਆ ਜਾਂ ਬਹੁਤੇ ਅੰਕ ਨਹੀਂ ਦਿੰਦੇ। ਇਸ ਲਈ ਹਰ ਉਸ ਵਿਦਿਆਰਥੀ ਨੂੰ ਜਿਹੜਾ ਇਹ ਚਾਹੁੰਦਾ ਹੈ ਕਿ ਮੈਂ ਪ੍ਰੀਖਿਆ ਦੇ ਵਿੱਚ ਦੂਸਰੇ ਵਿਅਕਤੀਆਂ ਨਾਲੋਂ, ਆਪਣੇ ਕੰਪੀਟੀਟਰ ਨਾਲੋਂ, ਆਪਣੇ ਸਹਿਯੋਗੀਆਂ ਤੇ ਕਲਾਸ ਫੈਲੋਜ਼ ਨਾਲੋਂ ਵਧੀਆ ਰੂਪ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਨ ਦੀ ਸਮਰੱਥਾ ਦਿਖਾਵਾਂ, ਤਾਂ ਉਸ ਨੂੰ ਇਹ ਜ਼ਰੂਰ ਜਾਣ ਲੈਣਾ ਚਾਹੀਦਾ ਹੈ ਕਿ ਉਹ ਆਪਣੇ ਕੋਲੋਂ ਕੀ ਦੇ ਰਿਹਾ ਹੈ, ਉਹ ਕਿੰਨਾ ਵਿਸ਼ਾ ਜਿਹੜਾ ਉਸ ਨੂੰ ਅੱਜ ਦੇ ਸੰਦਰਭ ਦੇ ਵਿੱਚ ਰੱਖ ਕੇ ਦੇਖ ਰਿਹਾ ਹੈ, ਉਹਦੀਆਂ ਆਪਣੀਆਂ ਫੈਕਲਟੀਜ਼, ਉਹਦਾ ਮਾਈਂਡ, ਉਹਦੀ ਐਨਾਲਿਟੀਕਲ ਸੋਚ ਉਸ ਨੂੰ ਕਿਸ ਰੂਪ ਦੇ ਵਿੱਚ ਇਸ ਗੱਲ ਲਈ ਪ੍ਰੇਰਿਤ ਕਰ ਰਹੀ ਹੈ ਕਿ ਉਹ ਆਪਣੀ ਗੱਲ ਨੂੰ ਨਵੇਂ ਢੰਗ ਦੇ ਨਾਲ ਕਹਿਣ ਦੀ ਕੋਸ਼ਿਸ਼ ਕਰੇ। ਜੇਕਰ ਤੁਹਾਡੀ ਕਹੀ ਹੋਈ ਗੱਲ ਦੇ ਵਿੱਚ ਤਾਜ਼ਗੀ ਹੋਊਗੀ, ਤਰਕ ਹੋਊਗਾ, ਉਹ ਵਧੀਆ ਤਰੀਕੇ ਨਾਲ ਸਿਸਟਮ ਦੇ ਵਿੱਚ ਬੱਝ ਕੇ ਸਾਹਮਣੇ ਲਿਖੀ ਗਈ ਹੋਊਗੀ, ਤਾਂ ਕੁਦਰਤੀ ਤੌਰ ਤੇ ਉਸ ਦਾ ਪ੍ਰਭਾਵ ਹੈ ਜਿਹੜਾ ਉਹ ਪ੍ਰੀਖਿਅਕ ਤੇ ਕਿਤੇ ਵਧੇਰੇ ਪੈਂਦਾ ਹੈ, ਬਨਿਸਬਤ ਇਸ ਦੇ ਕਿ ਜੋ ਲਿਖਿਆ ਪੁਸਤਕ ਦੇ ਵਿੱਚ ਅਸੀਂ ਉਸ ਨੂੰ ਇਨ ਬਿਨ ਰੂਪ ਦੇ ਵਿੱਚ ਯਾਦ ਕੀਤਾ ਅਤੇ ਉਸੇ ਰੂਪ ਦੇ ਵਿੱਚ ਹੀ ਆਪਣੀ ਉੱਤਰ ਕਾਪੀ ਦੇ ਵਿੱਚ ਲਿਖਿਆ ਏ। ਹੁਣ ਬਹੁਤ ਸਾਰੇ ਵਿਦਿਆਰਥੀ ਪਲੱਸ ਟੂ ਦੇ ਵਿੱਚ ਜਾ ਰਹੇ ਹੈ।
ਕੁਦਰਤੀ ਹੈ ਕਿ ਉਹਨਾਂ ਨੇ ਆਪਣੇ syllabus ਦੀਆਂ ਨਿਰਧਾਰਤ ਪੁਸਤਕਾਂ ਵੀ ਪੜ੍ਹੀਆਂ ਹੋਣਗੀਆਂ ਤੇ ਬਹੁਤ ਸਾਰੇ ਵਿਦਿਆਰਥੀ ਹੈ ਜਿਹੜੇ ਉਹ ਸਹਾਇਕ ਪੁਸਤਕਾਂ ਵੀ ਪੜ੍ਹਦੇ ਹੈ। ਤੁਹਾਡੀ ਪ੍ਰਾਪਤੀ ਉਸ ਇੱਕੋ syllabus ਨੂੰ, ਇੱਕੋ ਪੁਸਤਕ ਨੂੰ ਪੜ੍ਹ ਕੇ ਆਪਣੇ ਕੰਪੀਟੀਟਰ ਨਾਲੋਂ ਵੱਧ ਅੰਕ ਲੈਣ ਦੀ, ਵਧੀਆ ਤਰੀਕੇ ਨਾਲ ਪੇਸ਼ਕਾਰੀ ਕਰਨ ਦੀ ਇਹੀ ਹੋ ਸਕਦੀ ਹੈ ਕਿ ਤੁਸੀਂ ਉਹਦੇ ਵਿੱਚ ਆਪਣੇ ਵੱਲੋਂ ਉਹਨੂੰ ਬਿਹਤਰ ਬਣਾਉਣ ਵਾਸਤੇ ਹੋਰ ਕੀ ਐਡ ਕਰ ਸਕਦੇ ਹੋ, ਹੋਰ ਕੀ ਉਹਦੇ ਵਿੱਚ ਸ਼ਾਮਲ ਕਰ ਸਕਦੇ ਹੋ। ਜੇ ਤੁਹਾਡੀ ਸ਼ਾਮਲ ਕਰਨ ਦੀ ਸਮਰੱਥਾ ਵਧੇਰੇ ਹੈ ਤਾਂ ਕੁਦਰਤੀ ਹੈ ਕਿ ਤੁਸੀਂ ਦੂਜਿਆਂ ਨਾਲੋਂ ਵੱਧ ਰੂਪ ਦੇ ਵਿੱਚ, ਚੰਗੇ ਰੂਪ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਨ ਦੇ ਵਿੱਚ ਸਮਰੱਥ ਹੋ ਸਕੋਗੇ। ਇੱਕ ਗੱਲ ਹਮੇਸ਼ਾ ਵਿਦਿਆਰਥੀਆਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਉਹਨਾਂ ਨੂੰ ਇੱਕੋ ਰਟੀ ਰਟਾਈ ਧਾਰਨਾ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਹਨਾਂ ਨੂੰ ਜੋ ਆਲੇ ਦੁਆਲੇ ਵਾਪਰ ਰਿਹਾ ਉਹਦੇ ਬਾਰੇ ਆਪਣਾ ਦਿਮਾਗ ਖੁੱਲ੍ਹਾ ਰੱਖਣ ਦੀ ਜ਼ਰੂਰਤ ਹੈ। ਜੇ ਉਹ ਬਿਲਕੁਲ ਉਹੀ ਤਰੀਕ ਤਰੀਕੇ ਨਾਲ ਲਕੀਰ ਦੇ ਫਕੀਰ ਬਣੇ ਰਹਿਣਗੇ ਤਾਂ ਉਹਦੇ ਨਾਲ ਉਹਨਾਂ ਨੂੰ ਬਹੁਤਾ ਫਾਇਦਾ ਹੋਣ ਵਾਲਾ ਨਹੀਂ ਹੈ। ਇਸ ਕਰਕੇ ਸਾਰੇ ਵਿਦਿਆਰਥੀ ਜੋ ਉਹ ਪੜ੍ਹ ਰਹੇ ਹੈ ਉਹਨੂੰ ਸਮਝਣ ਤੋਂ ਬਾਅਦ ਕੋਸ਼ਿਸ਼ ਕਰਨ ਕਿ ਇਸ ਨੂੰ ਕਿਸ ਰੂਪ ਦੇ ਵਿੱਚ ਅਸੀਂ ਪੇਸ਼ ਕਰ ਸਕਦੇ ਹਾਂ, ਕਿਸ ਰੂਪ ਦੇ ਵਿੱਚ ਬਿਹਤਰ ਬਣਾ ਸਕਦੇ ਹਾਂ। ਸਾਡੀ ਪੇਸ਼ਕਾਰੀ ਹੈ ਜਿਹੜੀ ਉਹ ਵਿਅਕਤੀ ਜਿਹੜਾ ਵੀ ਤੁਹਾਡੇ ਕੁਐਸਚਨ ਨੂੰ ਇਵੈਲੂਏਟ ਕਰ ਰਿਹਾ ਉਹਨੂੰ ਪ੍ਰਭਾਵਿਤ ਕਰੇ। ਇਹ ਸਾਰੀਆਂ ਸੋਸ਼ਲ ਸਾਇੰਸਸ ਦੇ ਵਿੱਚ, ਸਾਰੇ ਉਹਨਾਂ ਵਿਸ਼ਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਡਿਸਕ੍ਰਿਪਟਿਵ ਆਨਸਰ ਅਸੀਂ ਦੇਣੇ ਹੁੰਦੇ ਹੈ, ਜਿਨ੍ਹਾਂ ਦੇ ਵਿੱਚ ਤਰਕ ਅਤੇ ਦਲੀਲ ਬਹੁਤ ਮਾਇਨੇ ਰੱਖਦੀ ਹੈ, ਉੱਥੇ ਵਿਦਿਆਰਥੀਆਂ ਨੂੰ ਇਸ ਵਿਧੀ ਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਹੈ ਤਾਂ ਕਿ ਉਹ ਪ੍ਰੀਖਿਆ ਦੇ ਵਿੱਚ ਵਧੀਆ ਸਫਲ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰ ਸਕਣ। ਧੰਨਵਾਦ।